ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤੋਕੜ ਗੱਭਣਾ ਬਾਈ ਤੇ ਇੱਕ ਸੂਈ ਸਵਾਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ, ਨਾਮ ਤੇ ਐਡਰੈਸ ਬੋਲ।
ਬਹੁਤ ਵਧੀਆ ਜੀ। ਨਾਮ ਹੈਗਾ ਜੀ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਹੈਗਾ ਜੀ ਵੱਡੇ ਸੰਧੂ, ਸੰਨਾ ਗੁਲਾਬ ਸਿੰਘ ਸੈਣਾ ਜੀ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਹੈ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਹੈ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜੀ ਬਰੀਡ ਆ ਇਹ?
ਹਾਂਜੀ, ਇਹ ਐਰ ਸੈਰ ਆ ਜੀ।
ਓਕੇ ਬਾਈ, ਕਿਹੜਾ ਸੂਆ ਸੂਈ ਵੀ ਆ?
ਹਾਂਜੀ, ਇਹ ਪਹਿਲਾ ਸੂਆ ਸੂਈ ਵੀ ਆ ਜੀ, ਦੂਜੇ ਲਈ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ।
ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ, ਅਗਲਾ ਜਿਹਨੇ ਆਪਣਾ ਜਿਹਦੇ ਨਾਲ ਸੌਦਾ ਹੁੰਦਾ ਵੀਰੇ, ਬਸੱਕ ਜਿੱਥੋਂ ਮਰਜ਼ੀ ਡਾਕਟਰ ਲੈ ਕੇ ਕਰਵਾ ਲੇ।
ਅਗਲਾ ਉਹਦੀ ਕਰਾ ਲਿਆ ਨਾ ਬਾਈ? ਓਕੇ ਬਾਈ, ਤੇ ਦੁੱਧ ਕਿੰਨਾ ਹੁਣ?
ਹਾਂ, ਦੁੱਧ ਵੀਰੇ ਜਮਾ ਓਕੇ ਦੀ ਰਿਪੋਰਟ, ਨੌਂ ਲੀਟਰ ਦੁੱਧ ਜਮਾ ਨੈਟ ਤਿਆਰ ਆ।
ਓਕੇ ਬਾਈ, ਠੀਕ ਆ ਬਾਈ।
ਹਾਂ, ਲੇਵਾ ਦਿਖਾ ਦੇ ਡਾਕਟਰ,
ਟੌਪ ਬਰੀਡ ਤੇ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਠੰਡੀ ਸੀਲ ਦਿਖਾ ਦੇ। ਆਏਂ ਬੈਠਾ ਰਿਹਾ ਡਾਕਟਰ, ਚੱਕਰ ਹੀ ਨਹੀਂ ਨਾ।
ਥਣ ਬੜਾ ਚੰਗਾ ਹਨਾ, ਹੱਥੀ ਚੋਲਾ ਚਾਹੇ ਮਸ਼ੀਨਾਂ ਚੋਲਾ, ਇੱਕ ਨੰਬਰ ਥਣ ਲੱਗਿਆ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂ, ਇੱਧਰ ਦੀ ਬਹਿ ਡਾਕਟਰ। ਹਾਂ,
ਕਿਆ ਬਾਤ ਆ ਬਾਈ, ਸਫਾਈ ਬੜੀ ਆ ਨਾ ਲੇਵੇ ਦੀ।
ਇੱਧਰ ਹੀ ਦਿਖਾ ਦੇ। ਹਾਂ ਹਾਂ, ਠੰਡੀ ਸੀਲ ਵਾਲਾ ਡਾਕਟਰ, ਆਂਤੀ ਨਹੀਂ ਕੋਈ।
ਲੈ ਬਾਈ ਪੁੱਠੇ ਪਾਸੇ ਦੀ ਬਹਿ ਜਾ ਤਾਂ ਵੀ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ।
ਹਾਂ, ਧਾਰਾਂ ਵੀ ਮਾਰ ਦਾਂਗੇ ਵੀਡੀਓ ਚ ਹੀ।
ਕਿਆ ਬਾਤ ਆ, ਧਾਰਾਂ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮਾਰ ਕੇ ਦਿਖਾ।
ਕੱਦ ਕਾਠ ਆਪ ਹੀ ਦੱਸ ਦੇ ਡਾਕਟਰ ਕਿੱਡਾ, ਫੁੱਲ ਵੱਡੀ ਆ, ਫੁੱਲ ਵੱਡੀ ਆ।
ਫੁੱਲ ਕਰਦਾ ਲੈ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਫੁੱਲ ਕਰਦਾ, ਕੋਈ ਛੋਟੀ ਨਾ ਮੰਨਿਓ।
ਹਾਂ ਹਾਂਜੀ, ਹਾਂ ਵੀਰੇ, ਫੇਸ ਕੱਦ ਵਗੈਰਾ ਐ ਨਹੀਂ ਕੋਈ ਛੋਟੀ ਮੰਨ ਕੇ ਨਾ ਆਵੇ ਵੀਰੇ, ਛੇ ਫੁੱਟ ਦਾ ਕੱਦ ਆ, ਮੇਰੇ ਜਿੱਡੀ ਵਹਿੜ ਆ ਜੀ।
ਐਰ ਸ਼ਹਿਰ ਬਰੀਡ ਆ, ਮਿਲਦੀ ਬਹੁਤ ਘੱਟ ਆ ਕਿ ਨਹੀਂ ਬਾਈ? ਹੂੰ, ਸਹੀ ਆ।
ਹਾਂ
ਬਿਊਟੀ ਚੈੱਕ ਕਰ ਬਾਈ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਕ ਪੁਣਾ ਬੈਡ ਦੇ ਵਿੱਚ ਫੁੱਲ ਫੁੱਲ ਬਰੀਡ ਆ ਬਾਈ।
ਹਾਂ,
ਕਿਆ ਬਾਤ ਆ, ਥਣ ਵੀ ਬੜਾ ਕਮਾਲ ਦਾ ਲੱਗਿਆ ਬਾਈ।
ਗੁਲਾਬੀ ਥਣ ਲੱਗਿਆ ਵਾ ਡਾਕਟਰ।
ਕੀ ਮੁੱਲ ਆ ਭਰਾ ਜਾਇਜ਼?
ਬਸ ਡਾਕਟਰ ਛਪੰਜਾ ਹਜ਼ਾਰ ਦੀ ਦੇ ਦਿਆਂਗੇ, ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜਾ, ਜਮਾ ਜਾਇਜ਼ ਮੁੱਲ ਆ, ਛਪੰਜਾ ਹਜ਼ਾਰ ਦੀ ਬਾਈ ਕਹਿੰਦਾ ਬੈਡ ਦੇ ਦਿਆਂਗੇ।
ਤਿੰਨ ਮਹੀਨਿਆਂ ਦੀ ਚੈੱਕ ਪਾਸ ਆ।
ਓਕੇ, ਹੂੰ ਠੀਕ ਆ।
ਆਈਂ ਬਹਿ ਜਾ ਡਾਕਟਰ, ਕੋਈ ਐ ਨਹੀਂ ਹਿੱਲ ਚੱਲ ਵਾਲੀ ਨਹੀਂ ਹੈਗੀ। ਲੈ ਵਿਹੜੇ 'ਚ ਹੀ ਬਹਿ ਜਾ, ਧਾਰਾਂ ਵੀ ਮਾਰ ਦੇ ਡਾਕਟਰ।
ਲੈ ਬਾਈ ਰੱਸਾ ਸਿੜਤਾ ਬਾਈ ਨੇ ਧੌਣ ਮਾਰ ਦੇ ਬਾਈ ਧਾਰਾਂ, ਰੱਸਾ ਸਿੜਤਾ ਧੌਣ ਤੇ ਵਿਹੜੇ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਲੈ ਆ ਜਾ ਡਾਕਟਰ, ਨੇੜੇ ਆ ਜਾ।
ਲੈ ਚਵਾਈ ਚੈੱਕ ਕਰੋ, ਲੈ ਚੋਣ ਬੜਾ ਚੰਗਾ ਨਾ ਬਾਈ।
ਲੈ ਡਾਕਟਰ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੁੰਦੀ ਆ, ਧਾਰਾਂ ਦੀ ਥੱਲੇ ਦੀ ਤਾਂ ਆਪਣੀ ਗਾਰੰਟੀ ਹੋਊ ਅਗਲੇ ਦੇ ਘਰ ਤੱਕ ਦੀ।
ਹਾਂ ਠੀਕ ਆ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਹਾਂ, ਆਈਂ ਬਹਿ ਜਾ ਡਾਕਟਰ, ਮਗਰ ਦੀ ਬਹਿ ਜਾ, ਪਛੱਕ ਦੀ ਆ ਖੱਡੇ ਆ।
ਪਿੱਛੇ ਦੀ ਲੈ ਦੇਖੀ ਬਾਈ, ਮੌ ਨਾ ਖੜੀ ਆ, ਕਰਮ ਵਾਲੀ ਨੂੰ ਹੈ ਹੀ ਨਹੀਂ ਕਿ ਨਹੀਂ, ਬੜੇ ਠੰਡੀ ਆ।
ਹਾਂ, ਨਾ ਨਾ, ਠੰਡੀ ਸੀ ਲੈ ਵੀਰੇ।
ਹੂੰ, ਸੁਭਾਅ ਬੜਾ ਠੰਡਾ।
ਨਹੀਂ ਆਏ ਰੱਸਾ ਦੇਖ ਮੋਢੇ ਤੇ ਆਪਣੀ ਧੌਣ ਤੇ ਸਿੱਟਤਾ ਦਾ ਹਨਾ, ਨਹੀਂ ਕੁਛ ਅੱਚ ਬੀਜੀ ਵਾਲਾ ਹੁੰਦਾ ਹੈਗਾ ਹਨਾ।
ਹੂੰ, ਸਹੀ ਗੱਲ, ਸਹੀ ਆ।
ਥਾਲੇ ਬਾਅਦ ਦਿਖਾ ਦੇ ਡਾਕਟਰ, ਕੱਲਾ ਕੱਲਾ ਫੁੱਲ ਸਾਈਜ਼।
ਹੂੰ, ਸਹੀ ਗੱਲ ਆ।
ਹਾਂ, ਜਾਇਜ਼ ਆ।
ਬਾਕੀ ਯਾਰ ਮੁੱਲ ਵੀ ਜਾਇਜ਼ ਆ, ਪਲੀ ਵੀ ਬਹੁਤ ਆ ਬੈੜ, ਵੱਡੇ ਕੱਦ ਚ, ਮੁੱਲ ਵੀ ਉਸ ਹਿਸਾਬ ਨਾਲ ਜਾਇਜ਼ ਆ, ਚੰਗੇ ਚੰਗੇ ਰੁਪਈਏ ਵਟਾਊ ਕਿ ਨਹੀਂ?
ਹਾਂ ਡਾਕਟਰ, ਹੂੰ, ਜਿਹੜਾ ਲਏਗਾ ਯਾਦ ਹੀ ਕਰੂ ਡਾਕਟਰ। ਹਾਂ, ਡਬਲ ਰੁਪਈਏ ਕਰਨ ਵਾਲੀਆਂ ਚੀਜ਼ਾਂ।
ਹੂੰ,
ਦੂਜੀ ਗੱਲ, ਨੌਂ ਲੀਟਰ ਨੈਟ ਦੁੱਧ ਵੀ ਤਿਆਰ ਆ, ਠੰਡੀ ਸੀਲ ਆ, ਲੇਵਾ ਦਿਖਾ ਦੇ, ਕੱਲਾ ਕੱਲਾ ਥਣ।
ਸਹੀ ਆ ਬਾਈ। ਹੂੰ, ਲੈ ਕਿਆ ਬਾਤ ਆ।
ਜੇ ਕਿਸੇ ਨੇ ਮੰਗਾਉਣੀ ਆਨਲਾਈਨ ਡਾਕਟਰ, ਚੈੱਕ ਪਾਸ ਦੀ ਤੇ ਆਪਣੀ ਥਣਾਂ ਦੀ ਤੇ ਲੇਵੇ ਦੀ ਆਪਣੀ ਗਾਰੰਟੀ ਹੋਊਗੀ।
ਹੂੰ, ਓਕੇ ਬਾਈ, ਅੱਗੇ ਦੋ ਨੰਬਰ ਤੇ।
ਹਾਂ, ਇਹਦਾ ਤਾਂ ਦੂਜਾ ਸੂਆ ਸੂਈ ਵੀ ਆ।
ਕਦੋਂ ਸੂਈ ਆ ਭਰਾ ਇਹ?
ਇਹਨੂੰ ਹੋਵੇ ਡੇਢ ਦੀ ਲਾ ਲਓ, ਦੋ ਦੀ ਲਾ ਲਓ। ਆ ਬੈਠਾ ਬੱਚਾ।
ਓਕੇ, ਬੱਚਾ ਬਾਈ।
ਆਪਾਂ ਨੂੰ ਪਤਾ ਡੇਢ ਦੀ, ਆਪਾਂ ਡੇਢ ਕੁ ਮਹੀਨੇ ਦੀ ਅਗਲੇ ਨੇ ਮਾਲਕਾਂ ਨੇ ਕਹਿ ਕੇ ਦਿੱਤੀ ਸੀ।
ਠੀਕ ਹੈ ਜੀ।
ਦੋ ਦੀ ਲਾ ਲਓ ਹਲੇ।
ਹੂੰ, ਬਹੁਤ ਡੇਢ ਦੋ ਇੱਥੇ ਜੇ ਲਾ ਲਓ।
ਸਮਝ ਗਿਆ? ਹਾਂ,
ਠੀਕ ਆ। ਦੁੱਧ ਕਿੰਨਾ ਚੋਣ ਵਾਲਾ?
ਜਮਾ ਚੋਣ ਵਾਲਾ ਸੋਲਾਂ ਕਿਲੋ ਲੀਟਰ ਨਿਬੜਨੇ ਡਾਕਟਰ।
ਹੂੰ, ਓਕੇ, ਠੀਕ ਹੈ।
ਹਾਂ, ਪੂਰਾ ਜਮਾ ਨੇੜਾ ਨੈਟ ਤਿਆਰ ਆ।
ਹੂੰ,
ਸਾਕਾ ਅਗਲਾ ਦੋ ਟਾਈਮ ਚੋਲੇ।
ਠੀਕ ਆ ਬਾਈ।
ਨਾੜਾ ਦਿਖਾ ਦੇ।
ਨਾੜਾਂ ਬਾਈ ਲੇਵੇ ਤੇ ਫੁੱਲ, ਕੱਲਾ ਕੱਲਾ ਥਣ ਮੁੱਠੀਆਂ ਦੀ ਸਫਾਈ ਦੇਖ ਲੇਵੇ ਦੀ ਕਿ ਨਹੀਂ।
ਠੰਡੀ ਸੀ ਲੈ ਵੀ ਬਹੁਤ ਆ। ਹੂੰ ਹਾਂ, ਬਹੁਤ ਜ਼ਿਆਦੇ। ਜਿਵੇਂ ਮਰਜੀ ਧਾਰਾਂ ਇਹਦੀਆਂ ਵੀ ਖੜੀ ਨਹੀਂ ਮਾਰਨਾ ਤੋੜ ਕੇ ਆ ਜਾ ਲੈ।
ਹੂੰ, ਮਾਰਦੇ ਕੋਈ ਚੱਕਰ ਨਹੀਂ ਬਾਈ, ਲੈ ਆਈ ਮਾਰਦੇ ਧਾਰਾਂ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਜੇ ਕਈ ਵਾਰੀ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ, ਲੇਵੇ ਦੀ ਆਪਣੀ ਗਾਰੰਟੀ ਹੋਊ।
ਹੂੰ, ਸਹੀ ਗੱਲ ਆ। ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਓਕੇ, ਮੋਟਾ ਮੋਟਾ ਚੋਣਾ।
ਚੋਣ ਚਵਾ ਤਾਂ ਇੱਕ ਨੰਬਰ ਆ, ਥਣ ਇੱਕ ਨੰਬਰ ਆ।
ਹਾਂ, ਇਹ ਵੀ ਡਾਕਟਰ ਪੂਰੀ ਫੁੱਲ ਠੰਡੀ ਆ ਜਾ, ਪੂਰੀ ਵਧੀਆ ਆ ਲੈ।
ਹੂੰ, ਲੇਵਾ ਦੇਖ ਹਨਾ, ਸਫਾਈ ਦੇਖ ਲੇਵੇ ਦੀ, ਕਿਆ ਬਾਤ ਆ।
ਆ ਲੇਵਾ ਦਿਖਾ ਦੇ, ਬੜੀ ਸਫਾਈ ਆ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ, ਜਰਸੀ ਆ ਨਾ, ਜਰਸੀ ਆ ਬਈ, ਫੈਂਡ ਫੁੱਲ, ਗਰਮੀ ਘੱਟ ਮਨੂੰ।
ਹਾਂ ਜੀ,
ਫੇਸ ਦੇਖੋ ਕਰਮ ਵਾਲੀ ਦਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਚਮਕ ਚਮਕ ਚੰਗੀ ਆ, ਥਣ ਬਹੁਤ ਚੰਗਾ ਹੈ।
ਬਹੁਤ ਸੋਹਣੀ ਆ ਡਾਕਟਰ।
ਬਾਕੀ ਚਵਾਈ ਇੱਕ ਨੰਬਰ ਆ, ਵੱਡੀ ਗੱਲ ਠੰਡੀ ਬਹੁਤ ਆ ਯਾਰ।
ਠੰਡੀ ਤਾਂ ਲਾ ਆ ਲੈ ਡਾਕਟਰ, ਆ ਸਿੱਟਾ ਰੱਸਾ ਲੈ, ਜਿਵੇਂ ਮਰਜੀ ਆਟੋ ਤੇ ਜਿਵੇਂ ਮਰਜੀ ਚੋਲਾ ਵਸਾ ਕੇ ਇੱਥੇ ਖੜਾ ਕੀ ਚੋਲਾ ਡਾਕਟਰ।
ਹੂੰ, ਲੈ ਜਿਵੇਂ ਮਰਜ਼ੀ ਰੱਸਾ ਸੜਤਾ ਢੂਈ ਤੇ ਮੌਜ ਨਾਲ ਲੈ, ਜਿਵੇਂ ਮਰਜ਼ੀ, ਕਿਆ ਬਾਤ ਆ। ਹੂੰ, ਕਿਆ ਬਾਤ, ਕਹਿਣਾ ਕੁਛ। ਹੂੰ, ਤੇ ਮੁੱਲ ਭਰਾ ਦਾ ਜਾਇਜ਼।
ਬਸ ਮੁੱਲ ਨਹੀਂ ਕਰਨਾ ਡਾਕਟਰ, ਸੱਠ ਹਜ਼ਾਰ ਦੀ ਦੇ ਦਿਆਂਗੇ।
ਓਕੇ, ਠੀਕ ਆ ਬਾਈ।
ਹਾਂ
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਸੱਠ ਹਜ਼ਾਰ ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ। ਵਹਿੜ ਚੰਗੀ ਆ, ਦੁੱਧ ਵੀ ਚੰਗਾ, ਥਣ ਲੇਵਾ ਵੀ ਚੰਗਾ, ਚਵਾਈ ਵੀ ਚੰਗੀ ਆ, ਫੈਟ ਵੀ ਫੁੱਲ ਹੋਊ, ਗਰਮੀ ਬਹੁਤ।
ਹਾਂ, ਚਿੱਟਾ ਦੁੱਧ ਆ, ਸਾਢੇ ਚਾਰ ਪਲੱਸ ਫੈਟ ਆਉਂਦੀ ਆ ਆਪਣੇ ਕੋਲ। ਤੀਜਾ ਦਿਨ ਹੋ ਗਿਆ ਇਹਨੂੰ, ਤੀਜਾ ਤੀਜੇ ਤੋਂ ਚੌਥਾ ਦਿਨ ਅੱਜ।
ਠੀਕ ਹੈ ਜੀ। ਹੂੰ, ਓਕੇ ਬਾਈ।
ਹਾਂ, ਸਾਢੇ ਚਾਰ ਪਲੱਸ ਫੈਟ ਆ, ਚਿੱਟਾ ਦੁੱਧ ਆ।
ਹੂੰ, ਠੀਕ ਹੈ ਬਾਈ।
ਹਾਂ।
ਨਗ ਸੀ ਭਰਾ ਕੋਲੇ ਬਾਈ ਦੋ ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।